ਉੱਥੇ ਹੈਗਾ ਪਕੌੜਿਆਂ ਦਾ ਸਿਸਟਮ ਤੇ ਫਿਲਹਾਲ ਆਪਾਂ ਇਹਦੇ ਕੰਢੇ ਖੜੋਤੇ ਹੋਏ ਆ। ਠੰਡੀ ਠੰਡੀ ਹਵਾ ਆ ਰਹੀ ਆ।
ਇੱਥੇ ਨਹਾਉਣ ਦਾ ਕਿੰਨਾ ਮਜ਼ਾ ਆਉਂਦਾ ਹੋਊਗਾ।
ਮਾਲਾ ਡਾਈ ਉਸਤਾਦ। ਪੰਜਾਬੀ ਉੱਥੇ ਆ ਜਿਹੜਾ ਨਲਕਾ ਹੋਇਆ ਨਾ, ਇਹਨੇ ਬੜੀ ਅੱਤ ਕਰਾਈ ਦੀ ਆ। ਇੱਥੋਂ ਇੰਨਾ ਠੰਡਾ ਪਾਣੀ ਆਉਂਦਾ ਨਾ, ਕੋਈ ਹਿਸਾਬ ਨਹੀਂ। ਹਾਂਜੀ ਪੰਜਾਬੀਓ, ਕੀ ਹਾਲ ਚਾਲ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਘੈਂਟ ਹੋਗੇ। ਬਾਕੀ ਅੱਜ ਦਾ vlog ਆਪਾਂ ਸਟਾਰਟ ਕਰ ਰਹੇ ਹਾਂ। ਟਾਈਮ ਹੋਇਆ ਸਾਢੇ ਚਾਰ, ਸਟੂਡੀਓ ਤੋਂ ਨਿਕਲੇ ਆਪਾਂ ਤੇ ਉਦਾਂ ਸਟੂਡੈਂਟ ਉੱਥੇ ਹੀ ਆ, ਸਟੂਡੀਓ ਆਪਣੀ ਆਪਣਾ। ਤੇ ਅੱਜ ਇਹ ਵੀ ਆਪਣੇ ਕੋਲ ਆਈ ਦੀ ਸੀ, ਪਿੱਛੇ ਤੁਸੀਂ ਵੇਖ ਸਕਦੇ ਹੋ।
ਮੈਂ ਹੁਣ ਕੰਮ ਸਿੱਖਣਾ ਨਹੀਂ ਰੋਜ਼ ਡੇਲੀ।
ਹਾਂ, ਦੋ ਤਿੰਨ ਦਿਨ ਹੋ ਗਿਆ। ਜਿੱਦਾਂ ਤੁਹਾਨੂੰ vlog 'ਚ vlog 'ਚ ਦੱਸਿਆ ਸੀਗਾ ਕਿ ਇਹਨੇ ਆਉਣਾ ਕਰਨਾ, ਹੁਣ ਦੋ ਤਿੰਨ ਦਿਨ ਹੋ ਗਿਆ ਡੇਲੀ ਆਉਣ ਲੱਗ ਪਈ ਆ।
ਕੰਮ ਪਰ ਮੈਂ ਸਿੱਖਣ ਨਹੀਂ ਡਈ।
ਤੇ ਇੱਥੇ ਨਾ ਇੱਕ ਤੁਹਾਨੂੰ ਪਤਾ ਬੱਬੇ ਵਾਲੀ ਨਹਿਰ ਆ ਜਿਹੜੀ, ਉੱਥੇ ਪਕੌੜੇ ਮਿਲਦੇ ਇੱਕ ਬੜੇ ਘੈਂਟ, ਫੇਮਸ ਆ ਕਾਫੀ। ਆਪਾਂ ਹੁਣ ਜਾ ਰਹੇ ਆ ਪਕੌੜੇ ਲੈਣ, ਤੇ ਮੈਂ ਨਾਲੇ ਚਾਹ ਚੂਹ ਪੀਂਦੇ ਆ, ਪਕੌੜੇ ਖਾਂਦੇ ਆ ਉੱਥੋਂ, ਤੇ ਨਾਲੇ vlog ਬਣਾਉਂਦੇ ਆ ਤੇ ਤੁਹਾਨੂੰ ਦੱਸਦੇ ਆ। ਤੇ ਬਾਕੀ ਜਾ ਰਹੇ ਆ ਹੁਣ, ਅੱਗੇ ਜਾ ਕੇ ਤੁਹਾਨੂੰ ਮਿਲਦੇ ਆ, ਸਾਰੀਆਂ ਚੀਜ਼ਾਂ ਦੱਸਦੇ ਆ। ਘੈਂਟ ਘੈਂਟ vlog ਬਣਨਾ ਹੈ, ਐਂਡ ਤੱਕ ਦੇਖਿਓ। ਪੰਜਾਬੀਓ, ਪਹੁੰਚ ਗਏ ਆਪਾਂ ਬੱਬੇ ਵਾਲੀ ਨਹਿਰ ਤੇ। ਬਾਕੀ ਉਹ ਦੇਖ ਸਕਦੇ ਹੋ ਸਾਹਮਣੇ ਤੁਸੀਂ, ਉੱਥੇ ਹੈਗਾ ਪਕੌੜਿਆਂ ਦਾ ਸਿਸਟਮ। ਤੇ ਫਿਲਹਾਲ ਆਪਾਂ ਇਹਦੇ ਕੰਢੇ ਖੜੋਤੇ ਹੋਏ ਆ। ਠੰਡੀ ਠੰਡੀ ਹਵਾ ਆ ਰਹੀ ਆ।
ਇੱਥੇ ਨਹਾਉਣ ਦਾ ਕਿੰਨਾ ਮਜ਼ਾ ਆਉਂਦਾ ਹੋਊਗਾ।
ਮਾਲਾ ਡਾਈ ਉਸਤਾਦ।
ਨਹੀਂ, ਅੱਗੇ ਦੋ ਤਿੰਨ ਜਣਿਆਂ ਨੇ ਮਾਰੀ, ਬਚਿਆ ਨਹੀਂ, ਬਾਅਦ ਲੱਭੇ ਵੀ ਨਹੀਂ ਆ।
ਆਉਂਦੀ ਆ ਯਾਰ। ਆਹੋ ਯਾਰ, ਇੱਕ ਨਾ ਪੰਜਾਬੀ ਉਹ ਉਹ ਦੋ ਕੁ ਦਿਨ ਪਹਿਲਾਂ ਨਾ, ਮਤਲਬ ਇੱਕ ਮੁੰਡੇ ਨੇ ਨਾ ਨਹਿਰ 'ਚ ਛਾਲ ਮਾਰਤੀ ਸੀ, ਇਹੀ ਨਹਿਰ ਹੀ ਸ਼ਾਇਦ ਉਹ।
ਹੂੰ, ਇਹੀ।
ਤੇ ਚੱਕਰ ਇਹੀ ਹੋਇਆ ਸੀ ਕਿ ਕਿਤੇ ਕੰਮ ਕਰਦਾ ਸੀ ਉਹ, ਤੇ ਉਹ ਜਿਹੜਾ ਮਾਲਕ ਸੀ ਉਹਦਾ, ਉਹਨੇ ਕਿਤੇ ਗਾਲਾਂ ਗੂਲਾਂ ਕੱਢੀਆਂ, ਉਹਨੂੰ ਦਿਲ ਤੇ ਲੱਗ ਗਈ, ਇੱਦਾਂ ਗੁੱਸਾ ਚੜ੍ਹਿਆ, ਮਾਂ ਪਿਓ ਦੀਆਂ ਗਾਲਾਂ ਕੱਢੀਆਂ, ਪਤਾ ਨਹੀਂ ਕੀ ਹੋਇਆ ਸੀਗਾ। ਉਹਦੀ ਨਿਊਜ਼ ਵੀ ਆਈ ਆ ਤੇ ਮੁੰਡੇ ਨੇ ਵਿਚਾਰੇ ਨੇ ਨਾ ਇਹ 'ਚ ਛਾਲ ਮਾਰ ਦਿੱਤੀ। ਤੇ ਯਾਰ ਪੁਲਿਸ ਕਹਿੰਦੇ ਨਾ, ਸਾਰਿਆਂ ਦੀ ਲਾਈਫ ਦੇ ਵਿੱਚ ਬਹੁਤ ਟੈਨਸ਼ਨਾਂ ਹੁੰਦੀਆਂ, ਬਹੁਤ ਦੁੱਖ ਹੁੰਦਾ, ਕਦੀ ਵੀ ਇੱਦਾਂ ਦਾ ਸਟੈਪ ਨਹੀਂ ਲੈਣਾ ਚਾਹੀਦਾ, ਕਿਉਂਕਿ ਜ਼ਿੰਦਗੀ ਮਿਲਦੀ ਹੈ ਇੱਕ ਵਾਰੀ, ਬਾਰ ਬਾਰ ਤਾਂ ਮਿਲਣੀ ਨਹੀਂ। ਤੇ ਬਾਕੀ ਰੱਬ ਸਾਰਿਆਂ ਦਾ ਭਲਾ ਕਰੇ, ਇੱਦਾਂ ਦਾ ਕੰਮ ਕਦੀ ਨਹੀਂ ਕਰਨਾ ਚਾਹੀਦਾ। ਮਾੜਾ ਚੰਗਾ ਟਾਈਮ ਆਉਂਦਾ ਆ, ਸਭ ਕੁਝ ਸਹੀ ਹੋ ਜਾਂਦਾ ਹੁੰਦਾ। ਚਲੋ ਆਪਾਂ ਪਕੌੜੇ ਲਈਏ ਤੇ ਖਾਈਏ ਉੱਥੇ ਬਹਿ ਕੇ ਚਾਹ ਪਕੌੜੇ ਛਕੀਏ ਪੰਜਾਬੀ। ਭਾਜੀ ਤਿੰਨ ਕੱਪ ਚਾਹ, ਸੌ ਦੇ ਪਕੌੜੇ ਕਰ ਦਿਓ।
ਆ ਗੋਲ ਟੇਬਲ ਤੇ
ਹਾਂ, ਤਿੰਨ ਬੰਦੇ ਬੈਠੇ ਆਪਾਂ, ਤੇ ਬਣਾ ਦਿਓ ਐਨ ਘੈਂਟ ਜੀ, ਮੱਠਾ ਤੇਜ਼ ਕਰਕੇ। ਮੇਨ ਉਸਤਾਦ ਨਹੀਂ ਆਏ ਅੱਜ?
ਤੇ ਆ ਸਾਹਮਣੇ ਬੈਠੇ ਤੁਹਾਡੇ।
ਠੀਕ ਹੈ, ਸਵਾਦ ਆ।
ਪੰਜਾਬੀ ਉੱਥੇ ਆ ਜਿਹੜਾ ਨਲਕਾ ਆ ਨਾ, ਇਹਨੇ ਬੜੀ ਅੱਤ ਕਰਾਈ ਦੀ ਆ। ਇਹ 'ਚੋਂ ਇੰਨਾ ਠੰਡਾ ਪਾਣੀ ਆਉਂਦਾ ਨਾ, ਕੋਈ ਹਿਸਾਬ ਨਹੀਂ।
ਆਹਾ ਹਾ।
ਆਉਂਦਾ ਕਿਉਂ ਆ? ਕਿਉਂਕਿ ਲਾਗੇ ਸਾਹਮਣੇ ਨਹਿਰ ਹੈਗੀ ਆ, ਨਹਿਰ ਦੇ ਕਾਰਨ ਆਉਂਦਾ। ਦੋ ਨਲਕੇ ਲੱਗੇ ਦੇ ਆ, ਦੋਨੋਂ ਚੋਂ ਇੰਨਾ ਠੰਡਾ ਪਾਣੀ ਆਉਂਦਾ, ਕੋਈ ਹਿਸਾਬ ਨਹੀਂ। ਬਾਕੀ ਪਕੌੜੇ ਛਕ ਲਏ ਆਪਾਂ, ਪੂਰਾ ਮਜ਼ਾ ਆਇਆ ਜੀ। ਅਗਰ ਤੁਸੀਂ ਵੀ ਕਿਸੇ ਨੇ ਪਕੌੜੇ ਖਾਣੇ ਆ, ਬੱਬੇ ਵਾਲੀ ਨਹਿਰ ਵੇਖ ਸਕਦੇ ਹੋ, ਪੁੱਲ ਉਹਦੇ ਕੰਢੇ ਤੇ ਹੈਗਾ। ਜਿਨ੍ਹਾਂ ਨੂੰ ਨਹੀਂ ਪਤਾ ਆ ਸਕਦੇ ਹੋ, ਇੱਕ ਨੰਬਰ ਚੀਜ਼ ਹੁੰਦੀ ਆ, ਮਜ਼ਾ ਆ ਜਾਂਦਾ ਪੂਰਾ। ਬਾਕੀ ਚਲੀਏ ਹੁਣ ਇੱਥੋਂ ਅੱਗੇ ਸਟੂਡੀਓ ਨੂੰ।
ਚਲੋ ਹੁਣ ਆਪਾਂ ਚੱਲੇ ਆ ਪਕੌੜੇ ਪਕੌੜੇ ਛੱਕ ਕੇ ਤੇ ਚਲੀਏ ਹੁਣ। ਹੁਣ ਚੱਲੇ ਆਪਾਂ ਘਰ ਨੂੰ ਵਾਪਸ।
ਐ ਇੱਧਰ ਵੀ ਦਿਖਾ ਜੇ
ਆਹ ਵੇਖੋ,
ਕਿੰਨੀ ਘੈਂਟ ਲੋਕੇਸ਼ਨ ਹੈਗੀ ਆ ਪੰਜਾਬੀ ਵਾਲੇ ਫੋਟੋ।
ਛਾਲਾਂ ਮਾਰ ਮਾਰ ਕੇ ਇੱਥੇ ਨਾ ਖਰਾਬ ਨਾ ਕਰਿਆ ਕਰੋ, ਘਰਦਿਆਂ ਦਾ ਸੋਚਿਆ ਕਰੋ, ਫੈਮਿਲੀ ਆਪਣੀ ਦਾ ਸੋਚਿਆ ਕਰੋ।
ਬਾਕੀ ਪੰਜਾਬੀਓ ਚਲੇ ਹੁਣ ਆਪਾਂ ਸਟੂਡੀਓ ਤੇ ਵੀਡੀਓ ਦਾ ਕਿੱਦਾਂ ਕਰਨਾ ਫਿਰ, ਕਰਦੀ ਐਂਡ
ਨਹੀਂ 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 ਨਾ, ਅੱਜ ਕਹਿੰਦੇ ਮੰਗਲਵਾਰ ਆ, ਅੱਜ ਕਹਿੰਦੇ ਜੋ ਵੀ ਹਨੂੰਮਾਨ ਕੋ ਮੰਗੂਗੇ ਨਾ ਉਹ ਸੱਚ ਹੋਏਗਾ।
ਕਿਉਂ? ਹਾਂ ਅੱਛਾ
ਤੇ ਆਪਾਂ ਹੁਣ ਜਾਣਾ ਮੰਦਰ, ਪਹਿਲਾਂ ਆਪਾਂ ਲੈਣੇ ਆ ਲੱਡੂ, ਫਿਰ ਆਪਾਂ ਲੈਣਾ ਇੱਕ ਪਾਨ, ਫਿਰ ਆਪਾਂ ਜਾਣਾ ਹਨੂੰਮਾਨ ਜੀ ਦੇ ਮੰਦਰ, ਫਿਰ ਤੁਹਾਨੂੰ ਦਰਸ਼ਨ ਕਰਾਨੇ ਆ ਨਾਲ ਦੀ ਨਾਲ।
ਅੱਛਾ ਅੱਛਾ,
ਚਲੋ ਫਿਰ ਪੰਜਾਬੀਓ।
ਚਲੋ ਪੰਜਾਬੀ।